ਦਿੱਤਾ। ਕਹਿਣ ਲੱਗੇ, ਵੇਖੋ ਕਪਾਹ ਦਾ ਬੀਜ ਵੜੇਵੇਂ, ਸਭ ਤੋਂ ਪਹਿਲਾਂ ਉਹਨਾਂ ਨੂੰ ਮਿੱਟੀ ਵਿੱਚ ਮਿਲਾਇਆ ਗਿਆ, ਫਿਰ ਉਹਦੇ ਬੂਟੇ ਉੱਗੇ, ਉਹ ਵੱਡੇ ਹੋਏ, ਆਪਣੇ ਉੱਪਰ ਧੁੱਪ ਛਾਂ ਮੀਂਹ ਹਨੇਰੀ ਸਹਾਰ ਕੇ ਉਹਨਾਂ ਨੂੰ ਟੀਂਡੇ ਲੱਗੇ, ਟੀਂਡਿਆਂ ਦਾ ਮੂੰਹ ਫਟਿਆ, ਉਹਦੇ ਵਿੱਚੋਂ ਰੂੰ ਪੈਦਾ ਹੋਇਆ, ਸਵਾਣੀਆਂ ਨੇ ਆ ਕੇ ਰੂੰ ਚੁਣਿਆ, ਇੱਕ ਥਾਂ ਤੇ ਢੇਰ ਲੱਗਾ, ਫਿਰ ਉਹਨੂੰ ਵੇਲਿਆ ਗਿਆ, ਉਹਨੂੰ ਪਿੰਜਿਆ ਗਿਆ, ਉਹਨੂੰ ਕੱਤਿਆ ਗਿਆ, ਉਹਨੂੰ ਧੋ ਕੇ ਪਾਹ ਦੇ ਕੇ ਉਹਨੂੰ ਰੰਗਿਆ ਗਿਆ, ਉਹਦੇ ਸੂਤ ਕੱਤ ਕੇ ਗੋਹੜੇ ਤਿਆਰ ਕੀਤੇ ਗਏ। ਫਿਰ ਦਰਜੀ ਆਇਆ, ਉਹਨੇ ਕੈਂਚੀ ਨਾਲ ਕੱਟਿਆ ਤੇ ਸੂਈ ਧਾਗੇ ਨਾਲ ਸਿਉਂ ਕੇ ਚਾਦਰ ਬਣਾਈ। ਫਿਰ ਜਾ ਕੇ ਉਸ ਚਾਦਰ ਨੇ ਕਿਸੇ ਇੱਕ ਦਾ ਪਰਦਾ ਕੱਜਿਆ ਸੀ। ਤੇ ਜਿਸ ਗੁਰੂ ਤੇਗ ਬਹਾਦਰ ਸਾਹਿਬ ਨੇ ਸਮੁੱਚੇ ਹਿੰਦ ਦੀ ਚਾਦਰ ਬਣਨਾ ਸੀ, ਜਿਸ ਗੁਰੂ ਤੇਗ ਬਹਾਦਰ ਸਾਹਿਬ ਨੇ ਸ੍ਰਿਸ਼ਟੀ ਦੀ ਚਾਦਰ ਬਣਨਾ ਸੀ, ਸਤਿਗੁਰੂ ਨੂੰ ਕਿੱਡਾ ਵੱਡਾ ਸਟਰਗਲ, ਕਿੱਡੀ ਵੱਡੀ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸੰਘਰਸ਼ ਦੀ ਲੋੜ ਪਈ ਹੋਵੇਗੀ। ਭਾਈ ਗੁਰਦਾਸ ਜੀ ਲਿਖਦੇ ਨੇ, ਹੋਏ ਵੜੇਵਾਂ ਜੱਗ ਵਿੱਚ ਬੀਜੈ ਤਾਂ ਹੱਥੀ ਨਾਲ ਰਲਾਇਆ, ਬੂਟੀ ਹੋਏ ਕਪਾਹ ਦੀ ਟੀਂਡੇ ਹੱਸ ਹੱਸ ਆਪ ਖੜਾਇਆ, ਦੋ ਮਿਲ ਵੇਲਣ ਵੇਲਿਆ, ਲੂੰ ਲੂੰ ਕਰਕੇ ਤੁੰਬ ਤਬਾਇਆ। ਕਹਿਣ ਲੱਗੇ, ਪਿੰਜਣ ਪਿੰਜ ਪੰਜਾਇਆ, ਕਰ ਕਰ ਗੋਹੜੀ ਸੂਤ ਕਤਾਇਆ, ਕੈਂਚੀ ਕੱਟਣ ਕੱਟਿਆ, ਸੂਈ ਧਾਗੇ ਜੋੜ ਸਵਾਇਆ, ਲੱਜਣ ਕੱਜਣ ਹੋਏ ਕਜਾਇਆ।